ਹਾਂਜੀ, ਆਪਾਂ ਜੀ ਇਹ ਸੂਜੀ ਤੇ ਆਟੇ ਦੇ ਜਿਹੜੇ ਬਿਸਕੁਟ ਬਣਾਏ ਆ, ਬਹੁਤ ਜ਼ਿਆਦਾ ਵਧੀਆ ਬਣੇ ਆ ਤੇ ਬਹੁਤ ਹੀ ਜ਼ਿਆਦਾ ਛੇਤੀ ਬਣ ਜਾਂਦੇ ਹੈਗੇ ਆ। ਚਲੋ ਜੀ, ਮੈਂ ਤੁਹਾਨੂੰ ਇਹ ਤੋੜ ਕੇ ਦਿਖਾਨੀ ਆ। ਇਹਨਾਂ ਦਾ ਟੈਕਸਚਰ ਦੇਖੋ ਜੀ, ਬਹੁਤ ਛੇਤੀ ਬਣ ਜਾਂਦੇ ਤੇ ਬਹੁਤ ਸਵਾਦਿਸ਼ਟ ਹੁੰਦੇ ਹੈਗੇ ਆ। ਇਸ ਤਰ੍ਹਾਂ ਜੀ ਇਹ ਜਿੱਦਾਂ ਜਿੱਦਾਂ ਆਪਾਂ ਹੁਣ ਇਹ ਠੰਡੇ ਹੋਈ ਜਾਂਦੇ ਤੇ ਕ੍ਰਿਸਪੀ ਹੋ ਜਾਂਦੇ ਤੇ ਬਹੁਤ ਹੀ ਜ਼ਿਆਦਾ ਖਾਣ ਨੂੰ ਸਵਾਦਿਸ਼ਟ ਹੈਗੇ ਆ। ਤੁਸੀਂ ਵੀ ਇਸ ਤਰ੍ਹਾਂ ਜੀ ਆਟੇ ਤੇ ਸੂਜੀ ਦੇ ਬਿਸਕੁਟ ਬਣਾਉਣੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਬਿਸਕੁਟ, ਜਿਹੜੇ ਕਿ ਆਪਾਂ ਗੇਹੂੰ ਦੇ ਆਟੇ ਦੇ ਤੇ ਸੂਜੀ ਦੇ ਬਣਾਵਾਂਗੇ। ਹਾਂਜੀ, ਬਿਸਕੁਟ ਬਣਾਉਣ ਲਈ ਜੀ ਆਪਾਂ ਨੇ ਇਹ ਵਾਲੀਆਂ ਚੀਜ਼ਾਂ ਲਈਆਂ ਹੈਗੀਆਂ। ਇੱਕ ਕੌਲੀ ਆਪਾਂ ਆਟੇ ਦੀ ਲਈ ਆ, ਜਿਹੜਾ ਕਿ ਕਣਕ ਦਾ ਆਟਾ ਹੁੰਦਾ ਆ, ਰੈਗੂਲਰ ਆਪਾਂ ਰੋਟੀ ਬਣਾਉਂਦੇ ਆ। ਅੱਧੀ ਕੌਲੀ ਆਪਾਂ ਇਹਦੇ ਵਿੱਚ ਸੂਜੀ ਦੀ ਪਾਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਕੌਲੀ ਦਾ ਆਪਾਂ ਇਹਦੇ ਵਿੱਚ ਆਇਲ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਪੀਸੀ ਹੋਈ ਚੀਨੀ ਪਾਵਾਂਗੇ। ਥੋੜ੍ਹੇ ਜਿਹੇ ਆਪਾਂ 2 ਚਮਚ ਇਹਦੇ ਵਿੱਚ ਤਿਲ ਪਾਵਾਂਗੇ, ਵਾਈਟ ਜਿਹੜੇ ਹੁੰਦੇ ਆ। ਅੱਧਾ ਕੱਪ ਆਪਾਂ ਇਹਦੇ ਵਿੱਚ ਜੀ ਦੁੱਧ ਦਾ ਯੂਜ਼ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਆਪਾਂ ਜੀ ਹੁਣ ਡੋ ਬਣਾ ਲੈਣੀ ਹੈਗੀ ਇਹਦੀ। ਹਾਂਜੀ, ਹੁਣ ਜੀ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਹੈਗੀਆਂ ਮਿਕਸ ਕਰ ਲੈਣਾ ਆ। ਇਹ ਵਾਲਾ ਆਪਣੇ ਕੋਲ ਆਟਾ ਹੈਗਾ, ਜਿਹੜਾ ਰੋਟੀ ਵਾਲਾ ਆਟਾ ਹੀ ਹੁੰਦਾ ਆ, ਕਣਕ ਦਾ ਆਟਾ ਆ। ਇਹਨੂੰ ਆਪਾਂ ਛਾਣ ਲਿਆ, ਮੇਕ ਸ਼ੋਰ ਤੁਸੀਂ ਛਾਣਨਾ ਜ਼ਰੂਰ। ਹਾਂਜੀ, ਤੁਸੀਂ ਕੋਈ ਵੀ ਕੱਪ ਜਾਂ ਕੌਲੀ ਮੈਜਰ ਕਰ ਲੈਣੀ, ਉਹਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਲੈ ਲੈਣੀਆਂ ਹੈਗੀਆਂ। ਇਹਦੇ ਵਿੱਚ ਆਪਾਂ ਜੀ ਅੱਧੀ ਕੌਲੀ ਜਿਹੜੀ ਹੈਗੀ ਆ ਆਪਾਂ ਸੂਜੀ ਦੀ ਪਾਵਾਂਗੇ। ਹਾਂਜੀ, ਸੂਜੀ ਬਰੀਕ ਵਾਲੀ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲ ਮੋਟੀ ਸੂਜੀ ਆ ਤਾਂ ਤੁਸੀਂ ਉਹਨੂੰ ਇੱਕ ਵਾਰੀ ਗ੍ਰਾਈਂਡਰ ਦੇ ਵਿੱਚ ਕਰ ਲੈਣਾ, ਨਹੀਂ ਤਾਂ ਥੋੜ੍ਹੀ ਜਿਹੀ ਬਰੀਕ ਕਰ ਲੈਣਾ ਹੈਗਾ ਆ। ਤੇ ਫਿਰ ਇਹਦੇ ਨਾਲ ਜੀ ਬਹੁਤ ਹੀ ਵਧੀਆ ਆਪਣੇ ਜਿਹੜੇ ਬਿਸਕੁਟ ਬਣਦੇ ਹੈਗੇ ਆ। ਹਾਂਜੀ, ਇਹਦੇ ਵਿੱਚ ਹੀ ਆਪਣੇ ਕੋਲ ਇਹ ਹੈਗੇ ਆ ਜਿਹੜੇ ਸੈਸਮੀ ਹੈਗੇ, ਤਿਲ ਹੈਗੇ ਆ ਵਾਈਟ, ਵਿੱਚ ਹੀ ਆਪਾਂ ਇਹ ਪਾ ਦੇਣੇ। ਹਾਂਜੀ, 2 ਟੇਬਲ ਸਪੂਨ ਹੈਗੇ ਆ। ਹਾਂਜੀ, ਇਹਦੇ ਵਿੱਚ ਆਪਾਂ ਸ਼ੂਗਰ ਪਾਉਣੀ, ਬਹੁਤ ਜ਼ਿਆਦਾ ਚੀਨੀ ਨਹੀਂ ਪਾਉਣੀ ਹੈਗੀ, ਜਿਹੜੀ ਇਹ ਪੀਸੀ ਹੋਈ ਚੀਨੀ ਹੈਗੀ ਆ। ਨਹੀਂ ਤਾਂ ਫਿਰ ਜਿਹੜੇ ਆਪਣੇ ਬਿਸਕੁਟ ਆ ਉਹ ਜਿਹੜੇ ਜਦੋਂ ਆਪਾਂ ਫਰਾਈ ਕਰਨੇ ਆ ਤਾਂ ਉਹ ਫਿਰ ਮਤਲਬ ਬ੍ਰੇਕ ਹੋਣ ਲੱਗ ਜਾਂਦੇ ਆ, ਖਿਲਰਨ ਲੱਗ ਪੈਂਦੇ ਹੈਗੇ ਆ। ਇਹਦੇ ਕਰਕੇ ਆਪਾਂ ਜਿਹੜੀ ਖੰਡ ਆ ਉਹ ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਥੋੜ੍ਹੀ ਪਾਉਣੀ ਹੈਗੀ ਆ। ਇਹ ਮੇਰੇ ਕੋਲ ਜਿਹੜੀ ਹੈਗੀ ਇਹ ਪੀਸੀ ਹੋਈ ਚੀਨੀ ਹੈਗੀ ਆ। ਤੁਸੀਂ ਕੋਈ ਵੀ ਲੈ ਸਕਦੇ ਜਾਂ ਤਾਂ ਤੁਸੀਂ ਗ੍ਰਾਈਂਡਰ ਦੇ ਵਿੱਚ ਪੀਸ ਵੀ ਸਕਦੇ ਹੈਗੇ ਆ। ਹਾਂਜੀ, ਨਾਲ ਹੀ ਇਹਦੇ ਵਿੱਚ ਆਪਾਂ ਫਰੈਸ਼ ਇਲਾਇਚੀਆਂ ਕੁੱਟੀਆਂ ਆ, ਥੋੜ੍ਹੇ ਜਿਹੇ ਇਲਾਇਚੀਆਂ ਦੇ ਦਾਣੇ ਹੈਗੇ ਵੀ ਮਿਕਸ ਕਰ ਦੇਣੇ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ ਆ। ਇਹਦੇ ਵਿੱਚ ਤੁਸੀਂ ਆਇਲ ਦਾ ਵੀ ਮੋਣ ਪਾ ਸਕਦੇ ਆ, ਜੇ ਤੁਸੀਂ ਦੇਸੀ ਘਿਓ ਪਾਉਣਾ ਤੁਸੀਂ ਉਹ ਵੀ ਪਾ ਸਕਦੇ ਆ। ਹਾਂਜੀ, ਤੁਹਾਡੀ ਚੁਆਇਸ ਹੀ ਹੈਗੀ, ਜੋ ਵੀ ਯੂਜ਼ ਕਰਨਾ ਕਰ ਸਕਦੇ ਹੈਗੇ ਆ। ਰਿਫਾਈਨਡ ਤੇਲ ਵੀ ਪਾ ਸਕਦੇ ਹੈਗੇ ਆ।
ਹਾਂਜੀ, ਇਹ ਮੇਰੇ ਕੋਲ 4 ਚਮਚੇ ਹੈਗੇ ਆ ਜਿਹੜੇ ਇਹ ਆਇਲ ਦੇ ਹੈਗੇ ਆ, ਰਿਫਾਈਨਡ ਆਇਲ ਜਿਹੜਾ ਹੈਗਾ। ਇਹਨੂੰ ਆਪਾਂ ਦੇਖ ਕੇ ਥੋੜਾ ਜਿਹਾ ਆਪਾਂ ਨੂੰ ਜੇ ਲੱਗਦਾ ਵੀ ਹੈਗਾ ਆਪਾਂ ਨੂੰ ਹੋਰ ਮੋਣ ਪਾਉਣਾ ਪੈਣਾ, ਫਿਰ ਆਪਾਂ ਯੂਜ਼ ਕਰ ਸਕਦੇ ਹਾਂ। ਚੰਗੀ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਆਪਾਂ ਮਿਲਾ ਦੇਣਾ ਹੈਗਾ ਆ। ਹਾਂਜੀ, ਹੁਣ ਮੈਂ ਇਹਨੂੰ ਜੀ ਹੱਥ ਦੇ ਨਾਲ ਹੀ ਥੋੜਾ ਮਿਕਸ ਕਰੂੰਗੀ, ਫੇਰ ਹੀ ਵਧੀਆ ਹੁੰਦਾ ਹੈਗਾ ਆ। ਜਿਸ ਤਰ੍ਹਾਂ ਤੁਸੀਂ ਸਾਰਾ ਹੀ ਜਿਹੜਾ ਇਹ ਆਇਲ ਆ ਇਹਨੂੰ ਮਿਕਸ ਕਰ ਦੇਣਾ, ਜਿੱਦਾਂ ਆਪਾਂ ਮੋਣ ਨਹੀਂ ਪਾਉਂਦੇ ਹੈਗੇ, ਫਿਰ ਹੀ ਆਪਣੇ ਜੀ ਬਿਸਕੁਟ ਜਿਹੜੇ ਵਧੀਆ ਬਣਦੇ ਹੈਗੇ ਆ। ਹਾਂਜੀ, ਇਸ ਤਰ੍ਹਾਂ ਤੁਸੀਂ ਇਹਨੂੰ ਹੱਥ ਦੇ ਨਾਲ ਹੀ ਜਿੱਦਾਂ ਆਪਾਂ ਰੱਬ ਨਹੀਂ ਕਰਦੇ ਹੈਗੇ, ਚੰਗੀ ਤਰ੍ਹਾਂ ਆਇਲ ਨੂੰ ਇਹਦੇ ਵਿੱਚ ਮਿਕਸ ਕਰ ਦੇਣਾ ਹੈਗਾ ਆ। ਫਿਰ ਇਹ ਬਹੁਤ ਹੀ ਵਧੀਆ, ਹਾਂਜੀ, ਜਿੰਨਾ ਵੀ ਵਧੀਆ ਮਿਕਸ ਹੋਊਗਾ ਆਪਣਾ ਆਇਲ ਤਾਂ ਉਨਾ ਹੀ ਵਧੀਆ ਆਪਣੇ ਬਿਸਕੁਟ ਜਿਹੜੇ ਫਿਰ ਬਣਦੇ ਹੈਗੇ ਆ। ਚੰਗੀ ਤਰ੍ਹਾਂ ਆਪਾਂ ਕਰ ਦੇਣਾ, ਜਿਹੜੇ ਆਪਣੇ ਵਿੱਚ ਇਹਦੇ ਡਲੀਆਂ ਜਿਹੀਆਂ ਉਹ ਵੀ ਮਿਕਸ ਹੋ ਜਾਂਦੀਆਂ ਫਿਰ ਸ਼ੂਗਰ ਦੀਆਂ। ਹਾਂਜੀ, ਤੁਸੀਂ ਇੱਦਾਂ ਜੀ ਦੇਖ ਲੈਣਾ ਮੁੱਠੀ ਬੰਨ ਕੇ ਕਿ ਆਪਣਾ ਜਿਹੜਾ ਹੈਗਾ ਆ ਮੋਣ ਜਿਹੜਾ ਆਪਾਂ ਪਾਇਆ ਠੀਕ ਹੈਗਾ, ਇਸ ਤਰ੍ਹਾਂ ਆਪਣੇ ਬਣਨੇ ਚਾਹੀਦੇ ਆ ਜਿੱਦਾਂ। ਇਹ ਜੀ ਬਹੁਤ ਵਧੀਆ ਹੈਗਾ ਆ। ਹੁਣ ਆਪਾਂ ਇਹਨੂੰ ਥੋੜਾ ਥੋੜਾ ਦੁੱਧ ਪਾ ਕੇ ਨਾ ਇਹਦੀ ਆਪਾਂ ਡੋ ਬਣਾ ਲੈਣੀ ਹੈਗੀ ਆ। ਦੁੱਧ ਵੀ ਆਪਾਂ ਬਹੁਤ ਜ਼ਿਆਦਾ ਨਹੀਂ ਯੂਜ਼ ਕਰਨਾ ਇੱਕਦਮ, ਮਤਲਬ ਥੋੜਾ ਥੋੜਾ ਹੀ ਕਰਨਾ ਹੈ ਜੀ। ਮੇਰੇ ਕੋਲ ਹੈਗਾ ਆ, ਉਬਾਲ ਕੇ ਮੈਂ ਇਹਨੂੰ ਠੰਡਾ ਕੀਤਾ ਆ ਦੁੱਧ ਨੂੰ। ਉਨਾ ਕੁ ਯੂਜ਼ ਕਰਨਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈਗਾ ਆ। ਤੁਸੀਂ ਚਮਚੇ ਦੇ ਨਾਲ ਹੀ ਪਾ ਸਕਦੇ ਹੈਗੇ ਆ। ਜਦੋਂ ਆਪਣੀ ਇਹ ਡੋ ਬਣ ਗਈ ਤਾਂ ਫਿਰ ਆਪਾਂ ਇਹਨੂੰ 15-20 ਮਿੰਟ ਲਈ ਇੱਦਾਂ ਢੱਕ ਕੇ ਰੱਖ ਦੇਣਾ ਹੈਗਾ, ਥੋੜਾ ਰੈਸਟ ਬਾਅਦ ਦੇ ਵਿੱਚ ਫਿਰ ਬਣਾਉਣਾ ਹੈਗਾ। ਥੋੜਾ ਜਿਹਾ, ਹਾਂਜੀ, ਮੈਂ ਹੋਰ ਹਜੇ ਦੁੱਧ ਪਾਉਂਗੀ ਇਹਦੇ ਵਿੱਚ ਥੋੜਾ ਥੋੜਾ ਕਰਕੇ। ਜਿੰਨੇ ਕੁ ਦੇ ਨਾਲ ਹੀ ਆਪਣੀ ਡੋ ਇਕੱਠੀ ਹੋ ਜਾਂਦੀ, ਉਨਾ ਕੁ ਹੀ ਆਪਾਂ ਪਾਉਣਾ ਹੈਗਾ ਵਾ। 2 ਚਮਚੇ ਆਪਾਂ ਜੀ ਹਜੇ ਹੋਰ ਪਾਵਾਂਗੇ ਇਹਦੇ ਵਿੱਚ। ਥੋੜ੍ਹਾ ਜਿਹਾ, ਹਾਂਜੀ, ਡੋ ਬਣਾਉਣ ਨੂੰ ਟਾਈਮ ਲੱਗਦਾ ਆ, ਫਿਰ ਤਾਂ ਨਹੀਂ ਜ਼ਿਆਦਾ ਟਾਈਮ ਲੱਗਦਾ ਹੈਗਾ। ਜੇ ਤੁਸੀਂ ਇਹਦੇ ਵਿੱਚ ਗੁੜ ਵੀ ਪਾਉਣਾ ਹੈਗਾ ਆ ਤਾਂ ਤੁਸੀਂ ਗੁੜ ਵੀ ਪਾ ਸਕਦੇ ਆ। ਉਬਾਲ ਕੇ ਪਾਣੀ ਜਿਹੜਾ ਗੁੜ ਦਾ ਹੈਗਾ ਆ, ਉਹਦੇ ਨਾਲ ਵੀ ਡੋ ਬਣਾ ਸਕਦੇ ਹੈਗੇ ਆ। ਇਸ ਤਰ੍ਹਾਂ ਜੀ ਆਪਾਂ ਹੁਣ ਇਹਨੂੰ 10 ਤੋਂ 15 ਮਿੰਟ ਇੱਦਾਂ ਹੀ ਪਿਆ ਰਹਿਣ ਦੇਣਾ। ਇਹਦੇ ਉੱਤੇ ਆਪਾਂ ਕੋਈ ਕੱਪੜਾ ਦੇ ਦਿੰਦੇ ਹੈਗੇ ਆ। ਫਿਰ ਬਾਅਦ ਦੇ ਵਿੱਚ ਆਪਾਂ ਇਹਨੂੰ ਇੱਕ ਵਾਰੀ ਫਿਰ ਥੋੜਾ ਰੈਸਟ ਕਰਕੇ ਫਿਰ ਮਲ ਲੈਣਾ ਆ।
ਆਪਣਾ ਜੀ ਆਟਾ ਆਪਾਂ ਦੇਖਦੇ ਹੈਗੇ ਆ ਕਿੱਦਾਂ ਹੁਣ ਹੈਗਾ। ਆਪਾਂ ਇਹਨੂੰ ਰੱਖਿਆ ਹੈਗਾ, 10-15 ਮਿੰਟ ਹੋ ਗਏ ਆ। ਡੋ ਆਪਣੀ ਬਹੁਤ ਸੋਹਣੀ ਹੁਣ ਹੋ ਗਿਆ ਆਟਾ ਹੈਗਾ ਆ। ਇੱਧਰ ਜੀ ਆਪਾਂ ਤੇਲ ਵੀ ਜਿਹੜਾ ਗਰਮ ਰੱਖਿਆ ਹੈਗਾ ਆਇਲ, ਜਿਹਦੇ ਵਿੱਚ ਆਪਾਂ ਫਰਾਈ ਕਰਨਾ ਹੈਗਾ ਆ। ਹੁਣ ਆਪਾਂ ਇਹਦੀਆਂ ਛੋਟੇ ਛੋਟੇ ਜਿੱਦਾਂ ਪੇੜੇ ਬਣਾ ਕੇ ਜਾਂ ਲੋਈ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਆ, ਇਹਨੂੰ ਆਪਾਂ ਇੱਦਾਂ ਡਿਵਾਈਡ ਕਰ ਲੈਣਾ ਹੈਗਾ। ਜਿੰਨਾ ਵੀ ਆਪਾਂ ਬਣਾਉਣਾ ਹੈਗਾ ਆ, ਥੋੜਾ ਥੋੜਾ ਕਰਕੇ ਤਾਂ ਆਪਾਂ ਇਹਨੂੰ ਵੇਲ ਕੇ ਤੇ ਫਿਰ ਆਪਾਂ ਜਿੰਨਾ ਵੀ ਸਾਈਜ਼ ਆਪਾਂ ਨੂੰ ਕੁੱਕੀ ਚਾਹੀਦੇ ਹੈਗੇ ਆ, ਉਸ ਤਰ੍ਹਾਂ ਦੇ ਆਪਾਂ ਫਿਰ ਬਣਾ ਲੈਣੇ ਹੈਗੇ ਆ। ਤੁਸੀਂ ਚਕਲੇ ਦੇ ਉੱਤੇ ਵੀ ਵੇਲ ਸਕਦੇ ਆ ਤੇ ਤੁਸੀਂ ਕਾਊਂਟਰ ਤੇ ਵੀ ਕਰ ਸਕਦੇ ਹੈਗੇ ਆ। ਹਾਂਜੀ, ਮੈਂ ਇਹਨੂੰ ਇੱਥੇ ਚਕਲੇ ਦੇ ਉੱਤੇ ਵੇਲੂੰਗੀ, ਕਿਉਂਕਿ ਆਟੇ ਨੂੰ ਕਰੈਕ ਤਾਂ ਆਉਂਦੇ ਹੀ ਹੁੰਦੇ ਆ। ਹਾਂਜੀ, ਪਰ ਆਪਾਂ ਨੂੰ ਇੱਦਾਂ ਹੀ ਇਹ ਕਰਕੇ ਕਰਨਾ ਪੈਂਦਾ ਆ, ਕਿਉਂਕਿ ਇਹਦੇ ਵਿੱਚ ਸ਼ੂਗਰ ਹੁੰਦੀ ਕਰਕੇ ਫਿਰ ਕਰੈਕ ਆਉਂਦੇ ਹੈਗੇ ਆ। ਤੁਸੀਂ ਥੋੜਾ ਜਿਹਾ ਆਇਲ ਦਾ ਜਾਂ ਘੀ ਦਾ ਹੱਥ ਲਾ ਲੈਣਾ, ਫਿਰ ਇਹ ਜੁੜਦਾ ਨਹੀਂ ਹੈਗਾ ਨਾਲ। ਇਸ ਤਰ੍ਹਾਂ ਆਪਾਂ ਇਹਨੂੰ ਵੇਲਣਾ ਹੈਗਾ ਆ। ਬਹੁਤ ਆਪਾਂ ਇਹਨੂੰ ਪਤਲਾ ਵੀ ਨਹੀਂ ਰੱਖਣਾ ਹੈਗਾ ਤੇ ਬਹੁਤ ਜ਼ਿਆਦਾ ਮੋਟਾ ਵੀ ਨਹੀਂ ਕਰਨਾ ਹੈਗਾ, ਕਿਉਂਕਿ ਇਹਨੂੰ ਆਪਾਂ ਹੌਲੀ ਹੌਲੀ ਹੱਥ ਦੇ ਨਾਲ ਹੀ ਇੱਦਾਂ ਇਹਦੀਆਂ ਜਿਹੜੇ ਹੈਗੇ ਆ ਕਰੈਕ, ਉਹਨੂੰ ਠੀਕ ਕਰਨਾ ਆ, ਫਿਰ ਹੀ ਆਪਾਂ ਇਹਨੂੰ ਵੇਲਣਾ, ਕਿਉਂਕਿ ਸ਼ੂਗਰ ਹੁੰਦੀ ਆ ਇਹਦੇ ਵਿੱਚ ਕਰਕੇ, ਫਿਰ ਸੂਜੀ ਵੀ ਆ, ਤੁਹਾਨੂੰ ਪਤਾ ਹੀ ਆ, ਫਿਰ ਉਹਦੇ ਨਾਲ ਹੋ ਜਾਂਦਾ ਆ। ਹਾਂਜੀ, ਤੁਸੀਂ ਕੋਈ ਜਾਂ ਤਾਂ ਕੁੱਕੀ ਕਟਰ ਲੈ ਲੈਣਾ, ਜੇ ਤੁਹਾਡੇ ਕੋਲ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਕੋਈ ਕੌਲੀ ਜਾਂ ਕੋਈ ਵੀ ਚੀਜ਼ ਲੈ ਲੈਣੀ, ਜਿਹਦੇ ਨਾਲ ਆਪਾਂ ਜਿੰਨਾ ਕੁ ਵੀ ਇਹਦਾ ਸਾਈਜ਼ ਬਣਾਉਣਾ ਹੈਗਾ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੀਸੇ ਨੂੰ ਕੱਟ ਸਕਦੇ ਹੈਗੇ ਆ, ਜਿੱਡਾ ਵੀ ਆਪਾਂ ਕੁੱਕੀ ਦਾ ਸਾਈਜ਼ ਰੱਖਣਾ ਹੈਗਾ ਆ। ਜਿਹੜਾ ਵੀ ਆਪਣਾ ਐਕਸਟਰਾ ਆਟਾ ਹੈਗਾ, ਇਹਨੂੰ ਆਪਾਂ ਕੱਢ ਸਕਦੇ ਹਾਂ। ਇਹਨੂੰ ਫਿਰ ਦੁਬਾਰਾ ਆਪਾਂ ਦੂਸਰੀ ਟਾਈਮ ਫਿਰ ਇਹਨੂੰ ਵਿੱਚ ਪੇੜਾ ਬਣਾ ਸਕਦੇ ਹੈਗੇ ਆ। ਇਸ ਤਰ੍ਹਾਂ ਹਾਂਜੀ ਆਪਾਂ ਕੁੱਕੀ ਵੇਲ ਸਕਦੇ ਹੈਗੇ ਆ, ਜਿੱਦਾਂ ਦਾ ਵੀ ਆਪਾਂ ਸਾਈਜ਼ ਰੱਖਣਾ ਹੈਗਾ। ਤਾਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਜਿੰਨੇ ਵੀ ਆਪਣੇ ਇਹ ਹੈਗੇ ਆ ਬਣਾਉਣੇ ਆਪਾਂ ਬਿਸਕਟ, ਉਹਨੂੰ ਆਪਾਂ ਇਦਾਂ ਫੋਰਕ ਦੇ ਨਾਲ ਇਹਦਾ ਪੋਕ ਕਰਨਾ ਹੈਗਾ ਆ। ਇਸ ਤਰ੍ਹਾਂ ਬਣਾ ਕੇ ਆਪਾਂ ਰੱਖਣੇ ਹੈਗੇ ਆ, ਫਿਰ ਇਹ ਫੁੱਲਦੇ ਨਹੀਂ ਹੈਗੇ, ਚੰਗੀ ਤਰ੍ਹਾਂ ਫਰਾਈ ਹੋ ਜਾਂਦੇ ਹੈਗੇ ਆ। ਤੁਸੀਂ ਇਹਨੂੰ ਦੋਨੋਂ ਸਾਈਡ ਤੋਂ ਹੀ ਕਰ ਸਕਦੇ ਹੈਗੇ ਆ ਫੋਰਕ ਦੇ ਨਾਲ ਇਸ ਤਰ੍ਹਾਂ ਆਪਾਂ। ਹਾਂਜੀ, ਆਪਾਂ ਇਸ ਤਰ੍ਹਾਂ ਦੇ ਬਣਾਉਣੇ ਆ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਵੀ ਕੁੱਕੀ ਹੈਗੇ ਆਪਾਂ ਬਣਾ ਕੇ ਆਪਣੇ ਟਰੇ 'ਚ ਪਹਿਲਾਂ ਰੱਖ ਲੈਣੇ ਹੈਗੇ, ਬਾਅਦ 'ਚ ਫਰਾਈ ਕਰਨੇ ਹੈਗੇ ਆ। ਇਹ ਆਟਾ ਇਹ ਆਪਾਂ ਦੁਬਾਰਾ ਇਹਨੂੰ ਗੁੰਨ ਲੈਣਾ ਹੈਗਾ। ਇਸੇ ਤਰ੍ਹਾਂ ਆਪਾਂ ਹੋਰ ਜਿਹੜਾ ਆਪਣਾ ਪੇੜਾ ਹੈਗਾ, ਉਹਨੂੰ ਵੀ ਵੇਲ ਲੈਣਾ ਹੈਗਾ ਆ।
ਹਾਂਜੀ, ਆਪਣੇ ਜੀ ਸਾਰੇ ਕੁਕੀ ਆਪਾਂ ਜਿਹੜੇ ਹੈਗੇ ਆ ਕੱਟ ਲਏ ਹੈਗੇ, ਇਦਾਂ ਵੇਲ ਕੇ ਆਪਾਂ ਇਦਾਂ ਦੀ ਸ਼ੇਪ ਦੇ ਵਿੱਚ ਹੀ ਬਣਾਏ ਹੈਗੇ। ਇਹਨੂੰ ਫੋਰਕ ਦੇ ਨਾਲ ਇਦਾਂ ਪੋਕ ਕੀਤਾ ਆ। ਤੁਸੀਂ ਇਸ ਤਰ੍ਹਾਂ ਸਾਰੇ ਪਹਿਲਾਂ ਬਣਾ ਕੇ ਰੱਖ ਲੈਣੇ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਆਹ ਵਾਲਾ ਆਪਣੇ ਕੋਲ ਲਾਸਟ ਹੀ ਹੈਗਾ, ਇਹ ਵੀ ਆਪਾਂ ਕੱਟ ਲੈਣੇ ਹੈਗੇ ਆ। ਹਾਂਜੀ, ਤੁਸੀਂ ਜਿਹੜਾ ਤੇਲ ਹੈਗਾ ਜੀ ਮੀਡੀਅਮ, ਲੋ ਮੀਡੀਅਮ ਤੇ ਰੱਖਣਾ ਹੈਗਾ, ਬਹੁਤ ਹਾਈ ਨਹੀਂ ਕਰਨਾ। ਤਾਂ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਥੋੜ੍ਹੇ ਥੋੜ੍ਹੇ ਪਾ ਕੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਜਿੰਨੇ ਕੁ ਵੀ ਪੈਂਦੇ ਹੈਗੇ ਆ, ਤੁਸੀਂ ਜਿੱਦਾਂ ਦੀ ਵੀ ਥਿਕਨੈਸ ਰੱਖਣੀ ਆ ਤੁਸੀਂ ਰੱਖ ਸਕਦੇ ਹੈਗੇ ਆ। ਹਾਂਜੀ, ਇਹਨਾਂ ਨੂੰ ਬਹੁਤ ਹੀ ਹੌਲੀ ਹੌਲੀ ਆਪਾਂ ਇਹਨਾਂ ਨੂੰ ਹਿਲਾਉਣਾ ਹੈਗਾ, ਕਿਉਂਕਿ ਨਹੀਂ ਤਾਂ ਇਹ ਫਿਰ ਟੁੱਟ ਜਾਂਦੇ ਹੈਗੇ ਆ। ਬਹੁਤ ਹਾਰਡ ਨਹੀਂ ਜਿੱਦਾਂ ਆਪਾਂ ਕਰਨਾ ਹੈਗਾ। ਜਦੋਂ ਇਹ ਹੌਲੀ ਹੌਲੀ ਉੱਪਰ ਆ ਗਏ ਤਾਂ ਫਿਰ ਹੀ ਆਪਾਂ ਇਹਨਾਂ ਨੂੰ ਹੌਲੀ ਹੌਲੀ ਇਹਨਾਂ ਨੂੰ ਟਰਨ ਕਰਨਾ ਹੈਗਾ ਆ। ਹੁਣ ਇਹਨਾਂ ਨੂੰ ਇਸ ਤਰ੍ਹਾਂ ਹੀ ਆਪਾਂ ਮੀਡੀਅਮ ਲੋ ਤੇ ਹੀ ਫਰਾਈ ਕਰਨਾ ਹੈਗਾ ਆ। ਬਹੁਤ ਹੀ ਹੌਲੀ ਹੌਲੀ, ਹਾਂਜੀ, ਆਪਾਂ ਇਹਨਾਂ ਨੂੰ ਹਿਲਾਉਣਾ ਆ, ਹਜੇ ਨਹੀਂ। ਜਦੋਂ ਇਹਨਾਂ ਦਾ ਥੋੜਾ ਜਿਹਾ ਮੀਡੀਅਮ ਬਰਾਊਨ, ਜਿੱਦਾਂ ਗੋਲਡਨ ਬਰਾਊਨ ਜਿਹਾ ਹੋ ਗਿਆ ਕਲਰ, ਫਿਰ ਇਹਨਾਂ ਦੀ ਦੂਸਰੀ ਟਰਨ ਆਪਾਂ ਕਰ ਦੇਣੀ ਹੈਗੀ ਆ। ਹਾਂਜੀ, ਇਹਨਾਂ ਨੂੰ 5 ਤੋਂ 7 ਮਿੰਟ ਦਾ ਸਲੋ ਸਲੋ ਲੱਗ ਜਾਂਦੇ ਹੈਗੇ ਆ, ਤੁਸੀਂ ਸਲੋ ਹੀਟ ਤੇ ਕਰਦੇ ਹੈਗੇ ਆ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਸਾਈਡ ਦੇ ਨਾਲ ਲਾ ਕੇ ਫਿਰ ਹੀ ਇਹਨਾਂ ਨੂੰ ਟਰਨ ਕਰਨਾ ਹੈਗਾ ਆ। ਇਸ ਤਰ੍ਹਾਂ ਇਹਨਾਂ ਨੂੰ ਕਰਕੇ ਸਾਈਡ ਦੇ ਨਾਲ ਲਾ ਕੇ ਦੂਸਰੀ ਟਰਨ। ਸਾਰੇ, ਹਾਂਜੀ, ਆਪਾਂ ਟਰਨ ਕਰ ਦੇਣੇ ਹੈਗੇ ਇਸ ਦੇ ਨਾਲ ਲਾ ਕੇ ਇਦਾਂ ਸਾਈਡ ਨੂੰ। ਹਾਂਜੀ, ਜਦੋਂ ਇਹਨਾਂ ਦਾ ਗੋਲਡਨ ਬਰਾਊਨ ਕਲਰ ਹੋ ਗਿਆ ਤੇ ਫਿਰ ਆਪਾਂ ਹੌਲੀ ਹੌਲੀ ਇਹ ਸਾਰੇ ਕੱਢ ਲੈਣੇ, ਦੂਸਰੇ ਪਾ ਦੇਣੇ ਹੈਗੇ ਆ। ਇਸ ਤਰ੍ਹਾਂ ਦਾ ਦੇਖੋ ਜੀ, ਇਹਨਾਂ ਦਾ ਗੋਲਡਨ ਬਰਾਊਨ ਕਲਰ ਹੋ ਗਿਆ ਆ। 1 ਮਿੰਟ ਹੋਰ ਆਪਾਂ ਹਜੇ ਇਹਨਾਂ ਨੂੰ ਕਰਾਂਗੇ, ਫਿਰ ਇਹਨਾਂ ਨੂੰ ਆਪਾਂ ਕੱਢ ਲੈਣਾ ਬਾਹਰ। ਦੇਖੋ ਜੀ, ਇਹਨਾਂ ਦਾ ਬਹੁਤ ਹੀ ਵਧੀਆ ਹੁਣ ਬਰਾਊਨ ਕਲਰ ਆ ਗਿਆ ਹੈਗਾ ਆ, ਕਿਉਂਕਿ ਫਿਰ ਇਹਦਾ ਹੋਰ ਵੀ ਹੁਣ ਡਾਰਕ ਹੋ ਜਾਂਦਾ ਪਿਆਂ ਦਾ। ਬਹੁਤ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਹੁਣ ਕਰਨਾ ਹੈਗਾ, ਥੋੜ੍ਹੇ ਇਹਨਾਂ ਦਾ ਆਪਾਂ ਆਇਲ ਕੱਢ ਕੇ ਇਹਦੇ ਵਿੱਚੋਂ ਸਾਰੇ ਕੁੱਕੀ ਆਪਾਂ ਬਾਹਰ ਕੱਢ ਲੈਣੇ ਹੈਗੇ ਆ। ਤੁਸੀਂ ਕੋਈ ਪੇਪਰ ਵਗੈਰਾ ਰੱਖ ਲੈਣਾ ਆ ਟਰੇ ਦੇ ਵਿੱਚ, ਤਾਂ ਫਿਰ ਥੋੜਾ ਜਿਹਾ ਇਹਨਾਂ ਦਾ ਆਇਲ ਜਿਹੜਾ ਹੋਰ ਵੀ ਪੇਪਰ ਦੇ ਨਾਲ ਫਿਰ ਹੋ ਜਾਂਦਾ ਡਰਾਈ। ਇਸੇ ਤਰ੍ਹਾਂ ਆਪਣੇ ਜਿਹੜੇ ਦੂਸਰੇ ਵੀ ਬਿਸਕੁਟ ਹੈਗੇ ਆ, ਉਹ ਵੀ ਆਪਾਂ ਨਾਲ ਹੀ ਪਾ ਦੇਣੇ ਹੈਗੇ ਆ।
ਹਾਂਜੀ, ਆਪਣੇ ਸਾਰੇ ਹੀ ਆਪਾਂ ਕੱਟ ਲਏ ਹੈਗੇ ਆ। ਦੇਖੋ ਜੀ, ਬਹੁਤ ਹੀ ਵਧੀਆ ਫਰਾਈ ਹੋ ਗਏ ਆ, ਬਹੁਤ ਵਧੀਆ ਬਣੇ ਹੈਗੇ ਆ। ਇਸੇ ਤਰ੍ਹਾਂ ਹੀ ਜਿਹੜੇ ਦੂਸਰੇ ਬਣਾ ਕੇ ਰੱਖੇ ਆ, ਉਹ ਵੀ ਆਪਾਂ ਇਹਦੇ ਨਾਲ ਹੀ ਪਾ ਦੇਣੇ ਹੈਗੇ ਆ। ਬਹੁਤ ਜ਼ਿਆਦਾ ਇਹ ਵਧੀਆ ਬਿਸਕੁਟ ਬਣਦੇ ਹੈਗੇ ਆ, ਬਹੁਤ ਸਵਾਦ ਹੁੰਦੇ ਆ। ਇਹਦੇ ਵਿੱਚ ਤਿਲ ਵੀ ਆ, ਤੁਹਾਨੂੰ ਪਤਾ ਹੀ ਆ, ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ। ਵਿੰਟਰ ਦੇ ਟਾਈਮ ਆਪਾਂ ਇਦਾਂ ਦੀਆਂ ਰੈਸਪੀਆਂ ਬਣਾਈਏ ਤਾਂ ਬਹੁਤ ਵਧੀਆ ਆ ਜੀ, ਆਪਣੀ ਹੈਲਥ ਵਾਸਤੇ ਵੀ ਵਧੀਆ ਹੈਗਾ ਆ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਹੈਗੇ ਆ। ਲਓ ਜੀ, ਆਪਣੇ ਜਿਹੜੇ ਸਾਰੇ ਬਿਸਕੁਟ ਬਣ ਗਏ, ਆਪਾਂ ਸਟੋਵ ਨੂੰ ਕਰ ਦੇਣਾ ਬੰਦ। ਦੇਖੋ ਜੀ, ਬਹੁਤ ਹੀ ਵਧੀਆ ਬਿਸਕੁਟ। ਸਾਰੇ ਜੀ ਜਿਹੜੇ ਬਿਸਕੁਟ ਹੈਗੇ ਆ, ਆਪਾਂ ਫਰਾਈ ਕਰ ਲਏ ਆ। ਇਹ ਸੂਜੀ ਤੇ ਆਟੇ ਦੇ ਆਪਾਂ ਬਿਸਕੁਟ ਬਣਾਏ ਆ। ਦੇਖੋ ਜੀ, ਬਹੁਤ ਹੀ ਵਧੀਆ ਬਣੇ ਹੈਗੇ ਆ। ਤੇ ਜਿਵੇਂ ਜਿਵੇਂ ਠੰਡੇ ਹੋ ਜਾਂਦੇ, ਹੋਰ ਵੀ ਕ੍ਰਿਸਪੀ ਹੋ ਜਾਂਦੇ। ਤੁਸੀਂ ਹੁਣ ਚਾਹ ਦੇ ਨਾਲ ਜੀ ਖਾ ਸਕਦੇ, ਇੰਜੋਏ ਕਰ ਸਕਦੇ। ਬਹੁਤ ਵਧੀਆ ਤੇ ਬਹੁਤ ਛੇਤੀ ਬਣ ਜਾਂਦੇ ਹੈਗੇ ਆ। ਤੇ ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।